ਤੇ ਇਹਨਾਂ ਨੂੰ ਹੁਣ ਸੱਤ ਸੌ ਰੁਪਏ ਫੀਸ ਦੇ ਆਧਾਰ ਤੇ ਜਮ੍ਹਾਂ ਕਰਵਾ ਕੇ ਸੱਤ ਹਜ਼ਾਰ ਰੁਪਏ ਜੁਰਮਾਨਾ ਲੈ ਕੇ ਇਹਨਾਂ ਨੂੰ ਗੱਡੀ ਛੱਡੀ ਗਈ ਆ।
ਤੁਸੀਂ ਕੋਈ ਜੁਰਮਾਨਾ ਲਾਣਾ ਕੁਛ ਕਿ ਨਹੀਂ?
ਨਹੀਂ, ਫਿਲਹਾਲ ਤਾਂ ਅਸੀਂ ਉਹਨਾਂ ਨੂੰ ਵਾਰਨਿੰਗ ਦੇ ਕੇ ਛੱਡਿਆ ਗਿਆ।
ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਦਿਓ, ਤਾਂ ਜੋ ਨਵੀਆਂ ਨਿਊਜ਼ ਅਪਡੇਟਸ ਤੁਹਾਡੇ ਮੋਬਾਈਲ ਤੱਕ ਰੋਜ਼ਾਨਾ ਪਹੁੰਚਦੀਆਂ ਰਹਿਣ। ਲੁਧਿਆਣਾ ਸਬਜ਼ੀ ਮੰਡੀ ਤੋਂ ਇੱਕ ਸਬਜ਼ੀ ਨਾਲ ਭਰੀ ਹੋਈ ਗੱਡੀ ਫਗਵਾੜਾ ਸਬਜ਼ੀ ਮੰਡੀ ਵਿੱਚ ਅੱਜ ਸਵੇਰੇ ਤੜਕਸਾਰ ਦਾਖਲ ਹੁੰਦੀ ਹੈ ਤੇ ਦੇਖੋ ਚੇਅਰਮੈਨ ਤਵਿੰਦਰ ਰਾਮ ਕਿਵੇਂ ਦੇ ਰਹੇ ਨੇ ਇਸ ਆਈ ਹੋਈ ਗੱਡੀ ਸੰਬੰਧੀ ਜਾਣਕਾਰੀ। ਹੁਣ ਇਹ ਗੱਡੀ ਲੈ ਕੇ ਆਉਣ ਵਾਲਿਆਂ ਨੂੰ ਜੁਰਮਾਨਾ ਲੱਗਾ ਹੈ ਕਿ ਨਹੀਂ ਲੱਗਾ, ਇਹ ਆਪ ਦੇਖ ਲਓ।
ਅਹ ਗੱਡੀ ਫੜੀ ਹੈ।
ਅੱਜ ਜਿਹੜੀ ਮ- ਗੱਡੀ ਫੜੀ ਗਈ ਆ, ਇਹਦੇ ਵਿੱਚ ਮਨੀ ਨਾਮ ਦਾ ਮੁੰਡਾ ਸੀਗਾ ਤੇ ਇੱਕ ਆਰ ਐਫ ਨਾਂ ਦੇ ਜੋ ਵਿਅਕਤੀ ਫਗਵਾੜੇ ਨਾਲ ਰਿਲੇਟਿਵ ਸੀਗੇ। ਇਹਨਾਂ ਨੇ ਮਾਲ ਲੁਧਿਆਣੇ ਤੋਂ ਮੰਗਵਾਇਆ। ਜਦੋਂ ਮੰ- ਗੱਡੀ ਫੜੀ ਗਈ, ਉਹਦੇ ਵਿੱਚ ਘੱਟੋ ਘੱਟ ਸੱਤਰ ਹਜ਼ਾਰ ਦਾ ਮਾਲ ਸੀਗਾ ਤੇ ਇਹਨਾਂ ਨੂੰ ਹੁਣ ਸੱਤ ਸੌ ਰੁਪਏ ਫੀਸ ਦੇ ਆਧਾਰ ਤੇ ਜਮ੍ਹਾਂ ਕਰਵਾ ਕੇ ਸੱਤ ਹਜ਼ਾਰ ਰੁਪਏ ਜੁਰਮਾਨਾ ਲੈ ਕੇ ਇਹਨਾਂ ਨੂੰ ਗੱਡੀ ਛੱਡੀ ਗਈ ਆ। ਸਾਡਾ ਸਿਰਫ ਮੋਟਿਵ ਇਹੀ ਆ ਕਿ ਜਿੰਨੀ ਵੀ ਸਮੱਸਿਆ ਸਿਰਫ ਇਹ ਆ ਰਹੀ ਕਿ ਫਗਵਾੜੇ ਮੰਡੀ ਵਿੱਚ ਮਾਲ ਨਾ ਆਉਣ ਦੀ ਵਜ੍ਹਾ ਨਾਲ ਜਿਹੜਾ ਬਾਹਰੋਂ ਮਾਲ ਮੰਗਾ ਰਹੇ ਆ, ਇਹਨਾਂ ਦੀਆਂ ਵੀ ਸਮੱਸਿਆਵਾਂ ਸੁਣੀਆਂ, ਕੁਝ ਆੜ੍ਹਤੀਆਂ ਦੀਆਂ ਵੀ ਸਮੱਸਿਆਵਾਂ ਸੁਣੀਆਂ, ਜਿਹੜਾ ਮਾਲ ਨਹੀਂ ਆ ਰਿਹਾ ਇਹਨਾਂ ਕੋਲ। ਜਿਹੜੇ ਮਾਲ ਨੂੰ ਹੁਣ ਬਾਹਰੋਂ ਆਪਾਂ ਮੰਗਾਉਂਦੇ ਆ, ਮਾਲ ਸਸਤਾ ਕਰਕੇ ਮੰਗਾ ਰਹੇ ਆ, ਉਹ ਹੁਣ ਦੇਖਿਆ ਜਾਵੇਗਾ ਕਿ ਇਹ ਸਸਤਾ ਜਿਹੜਾ ਬਾਹਰੋਂ ਮਾਲ ਪੈ ਰਿਹਾ ਕਿਵੇਂ ਪੈ ਰਿਹਾ। ਇਹਦੇ ਲਈ ਜਲਦੀ ਹੀ ਗੱਲ ਕੀਤੀ ਜਾਵੇਗੀ ਆੜ੍ਹਤੀਆਂ ਨਾਲ ਤੇ ਸਮੱਸਿਆ ਦਾ ਹੱਲ ਕੱਢਿਆ ਜਾਵੇਗਾ।
ਤੇ ਕੁੱਲ ਕਿੰਨਾ weight ਦਾ ਸਬਜ਼ੀ ਸੀ ਸਾਰੀ ਇੱਕ ਗੱਡੀ ਦੇ ਵਿੱਚ?
ਇਹਦੇ ਵਿੱਚ ਜੀ ਲਸਣ ਵੀ ਸੀਗਾ।
ਕੁੱਲ ਕਿੰਨਾ weight ਸੀ ਉਹਦਾ ਸਾਰੇ ਗੱਡੀ ਦਾ?
ਇਹ ਹੁਣ ਥੋੜੇ ਚਿਰ ਤੋਂ ਬਾਅਦ ਪਤਾ ਲੱਗੂਗਾ ਜੀ, ਜੇ ਜਿਸ ਹਿਸਾਬ ਨਾਲ ਸਾਡੇ ਕਰਮਚਾਰੀ ਗਏ ਆ।
ਯਾਨੀ ਗੱਡੀ ਛੱਡ ਦਿੱਤੀ ਗਈ ਹੁਣ?
ਹਾਂਜੀ, ਇਹਨਾਂ ਤੋਂ ਆਪਾਂ ਵਸੂਲੀ ਕਰਕੇ ਗੱਡੀ ਛੱਡ ਦਿੱਤੀ ਗਈ।
ਕਿੰਨੇ- ਕਿੰਨੇ ਲੋਕਾਂ ਦਾ ਮਾਲ ਸੀ ਇਹਦੇ ਵਿੱਚ ਜੀ? ਕਿਹੜੇ ਕਿਹੜੇ ਸੀ ਉਹ?
ਇਹ ਤਿੰਨ ਲੋਕ ਸੀਗੇ ਜੀ।
ਅੱਛਾ ਜੀ, ਕੌਣ ਕੌਣ ਸੀ ਜੀ?
ਇੱਕ ਮਨੀ ਨਾਮ ਦਾ ਵਿਅਕਤੀ ਸੀਗਾ ਜੀ, ਇੱਕ ਉਹਦੇ ਨਾਲ ਸ਼ਿਵਾ ਜੀ, ਉਹ ਮਨੀ ਦਾ ਆਪਣਾ ਹੀ ਰਿਲੇਟਿਵ ਆ, ਤੇ ਇੱਕ ਆਰ ਐਫ ਆ, ਉਹ ਵੀ ਫਗਵਾੜੇ ਨਾਲ ਰਿਲੇਟਿਵ ਆ।
ਕਿੰਨਾ ਕਿੰਨਾ ਮਾਲ ਸੀਗਾ ਨਾ ਤਿੰਨਾਂ ਦਾ?
ਕੁੱਲ ਮਿਲਾ ਕੇ ਸੱਤਰ ਹਜ਼ਾਰ ਦਾ ਮਾਲ ਸੀਗਾ ਜੀ ਇਹ।
ਇਹਨਾਂ ਤਿੰਨਾਂ ਦਾ ਨਹੀਂ ਪਤਾ ਕਿੰਨਾ ਕਿੰਨਾ ਮਾਲ ਸੀਗਾ?
ਨਹੀਂ, ਇਹ ਕੋ- ਇਕੱਲੇ ਸਾਰੀ ਕੰਟਰੋਵਰਸੀ ਇੱਕ ਉੱਥੇ ਕਰ ਲਈ ਸੀਗੀ।
ਜੇ ਗੱਲ ਕਰੀਏ ਗੱਡੀ ਦੇ ਵਿੱਚ ਜੋ ਵੀਡੀਓਗ੍ਰਾਫੀ 'ਚ ਆ ਰਿਹਾ, ਪੰਜ ਤੋੜੇ ਲਸਣ ਦੇ ਸੀ, ਇੱਕ ਤੋੜੇ ਦਾ weight ਪੰਜਾਹ ਕਿਲੋ ਹੈ।
ਹਾਂਜੀ।
ਤੇ ਢਾਈ ਕੁਇੰਟਲ ਤਾਂ ਉਹੀ ਬਣ ਗਿਆ ਖ- ਖਾਲੀ, ਤੇ ਬਾਕੀ ਸਾਰੀ ਸਬਜ਼ੀ ਸੀ। ਇੱਕ ਅ, ਜਿਹੜਾ ਗੱਡੀ ਭਰੀ ਪਈ ਸੀ ਕਿ ਸਾਰਾ ਅੱਸੀ ਕਿਲੋ weight ਹੀ ਬਣਿਆ ਉਹਦਾ, ਜੁਰਮਾਨਾ ਅੱਸੀ ਦਾ ਹੀ ਲਿਆ ਗਿਆ।
ਇਹਨਾਂ ਤੋਂ ਜੀ ਪਹਿਲ ਇੱਕ ਤਾਂ ਇਹ ਦੇਖਣ ਵਾਲੀ ਗੱਲ ਹੈ ਕਿ ਇਹਨਾਂ ਨੂੰ ਸਿਰਫ ਅਸੀਂ ਇਸ ਵਾਰ ਵਾਰਨਿੰਗ ਦੇ ਤੌਰ ਤੇ ਹੀ ਸਿਰਫ ਲਾਇਆ ਗਿਆ।
ਕਿ ਗਾਂਹ ਤੋਂ ਸੁਚੇਤ ਰਹਿਣ ਤੇ ਅੱਗੇ ਤੋਂ ਵੀ ਜਿਹੜਾ ਮਾਲ ਹੋਵੇ ਸਾਡੀ ਫਗਵਾੜਾ ਮੰਡੀ ਤੋਂ ਹੀ ਖਰੀਦਿਆ ਜਾਵੇ। ਇਸੇ ਕਰਕੇ ਇਹਨਾਂ ਨੂੰ ਇਸ, ਇਸ ਵਾਰ ਸੁਚੇਤ ਕ- ਕੀਤਾ, ਤਾਂ ਹੀ ਤਾਂ ਛੱਡਿਆ ਗਿਆ ਜੀ। ਇਹਨਾਂ ਨੂੰ ਇਹ ਦ- ਦ- ਦੱਸਿਆ ਗਿਆ ਵੀ ਗਾਂਹ ਤੋਂ ਤੁਸੀਂ ਜਿਹੜਾ ਵੀ ਸਮਾਨ ਲੈਣਾ ਸਾਡੇ ਖੁਦ ਫਗਵਾੜਾ ਮੰਡੀ ਤੋਂ ਖਰੀਦਿਆ ਜਾਵੇ।
ਚੇਅਰਮੈਨ
ਜੇ ਗੱਲ ਕਰੀਏ ਮੰਡੀ ਦੇ ਰੇਟ ਦੀ, ਅਹ ਜੋ ਦੁਕਾਨਦਾਰਾਂ ਨੇ ਦੱਸਿਆ ਕਿ ਕਾਫੀ ਡਿਫਰੈਂਸ ਹੈ ਫਗਵਾੜਾ ਔਰ ਲੁਧਿਆਣਾ ਮੰਡੀ ਦਾ, ਤੇ ਕੀ ਫਗਵਾੜਾ ਮੰਡੀ ਦੇ ਵਿੱਚ ਰੇਟ ਦਾ ਕਿਵੇਂ ਫਰਕ ਆ ਰਿਹਾ ਉਹ?
ਇਹ ਰੇਟਾਂ ਦਾ ਕੰਪੈਰੀਜ਼ਨ ਇਹ ਅਸੀਂ ਇਸ ਹਿਸਾਬ ਨਾਲ ਹੀ ਕਰਾਂਗੇ ਜੀ। ਪਹਿਲਾਂ ਤਾਂ ਜਿਹੜੀ ਜਿਹੜੀ ਚੀਜ਼ ਸਾਡੇ ਕੋਲ ਅਵੇਲੇਬਲ ਹੈਗੀ ਆ, ਜਿਹੜੀ ਆਉਂਦੀ ਆ ਸਾਡੇ ਕੋਲ ਮੰਡੀ 'ਚ, ਉਹ ਚੀਜ਼ ਦੇਖਣੀ, ਤਾਂ ਫੇਰ ਦੇਖਣੀ ਅਸੀਂ ਬਾਹਰਲੀ ਮੰਡੀ ਤੋਂ ਜਿਹੜੀ ਚੀਜ਼ ਸਾਨੂੰ ਉੱਥੋਂ ਆ ਰਹੀ ਆ, ਉਹਦਾ ਦੇਖਾਂਗੇ ਕੰਪੈਰੀਜ਼ਨ ਕਰਕੇ ਵੀ ਇਹ ਸਾਡੇ ਕੋਲ ਜਿਹੜਾ ਇਸ ਵੇਲੇ ਜਦੋਂ ਕਿ ਦੇਖਿਆ ਜਾਵੇ ਚਾਰ ਸੌ ਰੁਪਏ ਕਿਲੋ ਲਸਣ ਆ, ਜੇ ਉੱਥੋਂ ਸਾਨੂੰ ਇਹ ਲੁਧਿਆਣਿਓਂ ਤਿੰਨ ਸੌ ਰੁਪਏ ਆ ਰਿਹਾ ਜਾਂ ਢਾਈ ਸੌ ਰੁਪਏ ਆ ਰਿਹਾ, ਇਹ ਕਿਹੜੇ ਹਿਸਾਬ ਨਾਲ ਆ ਰਿਹਾ? ਜਾਂ ਫਿਰ ਉੱਥੇ ਸ- ਲਾਗਤ ਜ਼ਿਆਦਾ ਦੇ ਹਿਸਾਬ ਨਾਲ ਹੋ ਜਾ ਜਾਂ ਸਾਡੇ ਕੋਲ ਲਾਗਤ ਘੱਟ ਆ। ਨਹੀਂ, ਅਕਸਰ ਸਾਡੇ ਕੋਲ ਲਾਗਤ ਹੈਗੀ ਕਰਕੇ ਉਹ- ਇਹ ਉੱਥੋਂ ਲੈ ਰਹੇ ਆ। ਇਹ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਗਾਂਹ ਤੋਂ ਵੀ ਸਾਰੇ ਆੜ੍ਹਤੀਆਂ ਨੂੰ ਇਹੀ ਬੇਨਤੀ ਕਰਾਂਗੇ ਕਿ ਗਾਂਹ ਤੋਂ ਜਿਹੜੀ ਵੀ ਚੀਜ਼ ਆਊਗੀ ਸਾਡੇ ਕੋਲ ਸਿੱਧੀ ਆਊਗੀ, ਇੱਥੋਂ ਸਾਰਿਆਂ ਨੂੰ ਦਿਆ ਦਿਆ ਕਰਾਂਗੇ।
ਜੇ ਗੱਲ ਕਰੀਏ ਰੇਟ ਦੀ ਤੇ ਅੱਗੇ ਮੰਡੀ ਦੇ ਵਿੱਚ ਹਰ ਅ, ਅ, ਦਿਨ ਦਾ ਜਿਹੜਾ ਰੇਟ ਲੱਗਦਾ ਸੀ, ਪਰ ਹੁਣ ਉਹ ਦੇਖਣ ਨੂੰ ਨਹੀਂ ਮਿਲ ਰਿਹਾ, ਤੇ ਕੀ ਕਾਰਨ ਹੈ?
ਅਮ ਬਹੁਤ ਵਧੀਆ ਗੱਲ ਹੈ ਜੀ। ਇਹ ਅੱਜ ਤੋਂ ਮੈਂ ਤਿੰਨ ਸਾਲ ਪਹਿਲਾਂ ਜਦੋਂ ਆਪਣੇ ਕੋਲ ਕਰੋਨਾ ਕਾਲ ਦੇ ਟ- ਸਮੇਂ, ਉਸ ਵੇਲੇ ਵੀ ਇਹ ਚੀਜ਼ ਦਾ ਸਵਾਲ ਉੱਠੇ ਗਏ ਸੀ, ਤਾਂ ਉਹਨਾਂ ਟਾਈਮ ਵਿੱਚ ਹਰ ਇੱਕ ਰੇਹੜੀ ਦੇ ਉੱਤੇ ਲਿਸਟ ਲਗਾਈ ਲਗਾਈ ਗਈ ਸੀ ਵੀ ਆਹ ਚੀਜ਼ ਨਾਲ ਇਹ ਰੇਟ ਨਾਲ ਚੀਜ਼ ਮਿ- ਮਿਲੂਗੀ, ਇਸੇ ਚੀਜ਼ ਨਾਲ ਖਰੀਦੀ ਹੈ ਤੇ ਇਸ ਚੀਜ਼ ਨਾਲ ਵਿਕੂਗੀ। ਉਸੇ ਤਰ੍ਹਾਂ ਹੁਣ ਆਪਾਂ ਉਸੇ ਚੀਜ਼ ਨੂੰ ਦੁਹਰਾਵਾਂਗੇ, ਦੁਬਾਰਾ ਤੋਂ ਪਹਿਲਾਂ ਹੀ ਲੈ ਕੇ ਲਾਵਾਂਗੇ ਕਿ ਆਹ ਚੀਜ਼ ਦੀ ਇੰਨੀ ਖਰੀਦ ਹੈ, ਇਸ ਚੀਜ਼ ਦੇ ਨਾਲ ਇੰਨੇ ਇਸੇ ਰੇਟ ਨਾਲ ਲੱਗੀ ਗਈ ਗਾਂਹ ਵੀ ਵਿਕੂਗੀ।
ਤੇ ਖਰੀਦ ਦਾ ਖਰੀਦ ਦਾ ਮੰਡੀ ਦੇ ਵਿੱਚ ਵੀ ਲਿਸਟਾਂ ਲਾਈਆਂ ਜਾਣਗੀਆਂ?
ਬਿਲਕੁਲ ਬਿਲਕੁਲ।
ਚੇਅਰਮੈਨ ਸਾਹਿਬ, ਇੱਕ ਨਾ ਸੁਣਨ ਚ ਆਉਂਦਾ ਪਿਆ ਰੇਟ ਦਾ ਬੜਾ ਫਰਕ ਆ।
ਉਹੀ ਚੀਜ਼ ਨੂੰ ਮੈਂ ਦੇਖੋ, ਮੈਂ ਇਹੀ ਚੀਜ਼ ਨੂੰ ਦੇਖ ਰਿਹਾ ਵੀ ਜਿਹੜੀ ਚੀਜ਼ ਸਾਨੂੰ ਹਾਂ
ਲੁਧਿਆਣਾ, ਜਲੰਧਰ ਬਹੁਤ ਫਰਕ ਆ, ਤੇ ਇੱਥੇ ਆਪਣੇ ਮਤਲਬ ਜੇ ਕੋਈ ਚੀਜ਼ ਮਿਲਦੀ ਆ ਉਹ ਜ਼ਿਆਦਾ ਰੇਟ ਤੇ ਮਿਲਦੀ ਪਈ ਆ ਤੇ ਲੁਧਿਆਣੇ ਸਸਤੀ ਮਿਲਦੀ, ਤੇ ਇਹਦੇ ਬਾਰੇ ਕੀ ਉਪਰਾਲੇ ਕੀਤੇ ਜਾ ਰਹੇ ਆਪਣੇ?
ਮੈਂ ਇਹ ਬਿਲਕੁਲ ਜੀ ਬਿਲਕੁਲ। ਜਲਦੀ ਹੀ ਆੜ੍ਹਤੀਆਂ ਨਾਲ, ਸਬਜ਼ੀ ਮਾਰਕੀਟ ਵਾਲਿਆਂ ਨਾਲ, ਸਾਰਿਆਂ ਨਾਲ ਇਕੱਠੇ ਕਰਕੇ ਮੀਟਿੰਗ ਕੀਤੀ ਜਾਵੇਗੀ ਕਿ ਇਹ ਚੀਜ਼ਾਂ ਦਾ ਕਿਉਂ ਫਰਕ ਆ ਰਿਹਾ। ਇਸੇ ਚੀਜ਼ ਨੂੰ ਜਿਹੜੀ ਚੀਜ਼ ਹੁਣ ਦੇਖੋ ਆਪਾਂ ਅੱਜ ਉੱਧਰੋਂ ਬਾਹਰੋਂ ਮੰਗਾ ਰਹੇ ਹਾਂ, ਸਿਰਫ ਕਿਹੜੀ ਗੱਲ ਆ ਕਿ ਇੱਕ ਸਿਰਫ ਫੀਸ ਦੀ ਖਾਤਰ ਅਸੀਂ ਬਾਹਰੋਂ ਚੀਜ਼ ਮੰਗਾ ਰਹੇ ਹਾਂ।
ਤੇ ਜਿਹੜੇ ਬੰਦੇ ਬਾਹਰੋਂ ਸਮਾਨ ਲੈ ਕੇ ਆਏ ਤੇ ਇਹਨਾਂ ਨੂੰ ਉੱਥੋਂ ਵੀ ਫੀਸ ਦੇ ਕੇ ਆਏ ਆ ਜੀ ਇਹ?
ਸ਼ਾਇਦ ਇਦਾਂ ਤਾਂ ਨਹੀਂ ਹੋ ਸਕਦੀ, ਕਿਉਂਕਿ ਜਿਹੜੀ ਵੀ ਮੰਡੀ 'ਚੋਂ ਆਪਾਂ ਮਾਲ ਲਈਏ ਤਾਂ ਉਹ ਮਿਲ
ਔਰ ਫਿਰ ਇੱਥੇ ਆ ਕੇ ਹੁਣ ਤੁਸੀਂ ਜੁਰਮਾਨਾ ਲਾਤਾ ਜੀ ਉਹਨਾਂ ਨੂੰ?
ਗ- ਉਹੀ ਗੱਲ ਦੇਖ, ਇਹ ਨਹੀਂ ਜੁਰਮਾਨਾ ਨਹੀਂ, ਅਸੀਂ ਸਿਰਫ ਵਾਰਨਿੰਗ ਦੇ ਤੌਰ ਤੇ ਅੱਜ ਤਾਂ ਛੱਡਿਆ ਜੀ।
ਕੁਛ ਨਹੀਂ ਅੱਜ ਕੋਈ
ਗਾਂਹ ਤੋਂ ਜਿਹੜੀ ਵੀ ਚੀਜ਼ ਇਦਾਂ ਦੀ ਕੋਈ ਮਸਲਾ ਆਊਗਾ, ਉਹ ਉਹਦੇ ਤੋਂ ਜ਼ਰੂਰ ਅਸੀਂ ਵਸੂਲਿਆ ਜਾਊਗਾ।
ਨਹੀਂ, ਅੱਜ ਤੁਸੀਂ ਕੋਈ ਜੁਰਮਾਨਾ ਲਾਣਾ ਕੁਛ ਕਿ ਨਹੀਂ?
ਨਹੀਂ, ਫਿਲਹਾਲ ਤਾਂ ਅਸੀਂ ਉਹਨਾਂ ਨੂੰ ਵਾਰਨਿੰਗ ਦੇ ਕੇ ਛੱਡਿਆ ਗਿਆ।
ਠੀਕ।
ਸਰ, ਪਹਿਲਾ ਮਾਮਲਾ ਕਿ ਦੂ- ਅ, ਪਹਿਲਾਂ ਵੀ ਕੁਛ ਕੀਤਾ ਇਹਨਾਂ ਨੇ?
ਨਹੀਂ ਜੀ, ਇਹ ਅਸੀਂ ਅੱਜ ਤਾਂ ਪਹਿਲੇ ਹੀ ਤਾਂ ਪਹਿਲ ਦੇ ਆਧਾਰ ਤੇ ਅੱਜ ਜਿਹੜਾ ਕੰਮ ਕੀਤਾ, ਗਾਂਹ ਤੋਂ ਇਦਾਂ ਦੀ ਚੀਜ਼ ਦਾ ਕਿਸੇ ਨੂੰ ਮੌਕਾ ਨਹੀਂ ਦੇਵਾਂਗੇ। ਜੇ ਸਾਡੇ ਕੋਲ ਗਾਂਹ ਕੋਈ ਚੀਜ਼ ਇਦਾਂ ਦੀ ਆਵੇਗੀ ਜਿਹੜਾ ਵੀ ਕੋਈ ਬਾਹਰੋਂ ਸਮਾਨ ਲਿਆਵੇਗਾ, ਉਹ ਉਹਦੇ ਤੇ ਸਖਤ ਕਾਰਵਾਈ ਕੀਤੀ ਜਾਵੇਗੀ, ਦਸ ਗੁਣਾ ਪਲਾਂਟੀ ਪਾ ਕੇ ਉਹਨੂੰ ਉਸ- ਉਸ ਤੋਂ ਮਾਲ ਤੇ ਲਿਆ ਜਾਵੇਗਾ।
ਚੇਅਰਮੈਨ ਸਾਹਿਬ, ਇੱਕ ਜਿਹੜਾ ਤੁਸੀਂ ਵਜਨ ਦੀ ਗੱਲ ਕਰਦੇ ਆ, ਸੱਤਰ ਕਿਲੋ ਸੀਗਾ ਜਾਂ ਜਿੰਨਾ ਵੀ ਸੀਗਾ, ਇਹ ਉਹਨਾਂ ਦੇ ਕਹਿਣ ਤੇ ਆ ਜਾਂ ਤੁਸੀਂ ਗੱਡੀ ਦਾ ਵਜਨ ਕਰਵਾਇਆ ਸੀਗਾ?
ਨਹੀਂ, ਗੱਡੀ ਦਾ ਵਜਨ ਕਰਵਾਇਆ ਗਿਆ।
ਗੱਡੀ ਦਾ ਵਜਨ ਕਰਵਾਇਆ ਸੀ?
ਬਿਲਕੁਲ।
ਕਿੰਨਾ ਆਇਆ ਸੀ ਟੋਟਲ?
ਗੱਲ ਤਾਂ ਇਹ ਜੀ, ਉਹਦੇ ਵਿੱਚ ਮਾਲ ਦੀ ਕੋਸਟ ਸਿਰਫ ਸੱਤਰ ਹਜ਼ਾਰ ਦੇ ਕਰੀਬ ਦੇ ਦੇਖੀ ਗਈ, ਉਹਦੇ ਹਿਸਾਬ ਨਾਲ ਉਹਨਾਂ ਤੋਂ ਵਸੂਲਿਆ ਗਿਆ।
ਓਕੇ।
Thank you.